ਕਹਿੰਦਾ ਜਿਨ੍ਹਾਂ ਨੇ ਝੂਠੀ ਸਿੱਖਿਆ ਦੇਣੀ ਆ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੇ ਪੁੱਠੇ ਕੰਮਾਂ ਦੇ ਪਿੱਛੇ ਤੁਰ ਪੈਣਾ ਆ, ਪਰ ਕਹਿੰਦਾ ਇਸ ਕਾਰਨ ਸੱਚਾਈ ਵਾਲਿਆਂ ਦੀ ਬਦਨਾਮੀ ਹੋਣੀ ਆ। ਹੁਣ ਕੀ ਆ, ਥੋੜਾ ਜਿਹਾ ਤਾਂ ਸਿੱਧਾ ਹੋਣਾ ਪਊਗਾ। ਬਈ ਬਹੁਤ ਸਾਰੇ ਆ ਜਿਹੜੇ ਕਹਿੰਦੇ ਵੀ ਅਸੀਂ ਪਾਦਰੀ ਆ, ਬਹੁਤ ਸਾਰੇ ਆ ਜਿਹੜੇ ਕਹਿੰਦੇ ਅਸੀਂ ਯਿਸੂ ਮਸੀਹ ਦੇ ਚੇਲੇ ਆ, ਬਹੁਤ ਸਾਰੇ ਤਾਂ ਆਪਣੇ ਆਪ ਨੂੰ ਨਬੀ ਤੇ ਰਸੂਲ ਵੀ ਦੱਸਦੇ ਆ, ਪਰ ਕੰਮ ਇਹੋ ਜਿਹੇ ਕਰਦੇ ਆ ਵੀ ਓਪਰਿਆਂ ਦੇ ਵਿੱਚ ਵੀ ਬਦਨਾਮੀ ਹੁੰਦੀ ਆ। ਤੇ ਫਿਰ ਕੀ ਹੁੰਦਾ, ਜਿਹੜੇ ਚੰਗੇ ਚਾਲ ਚੱਲਦੇ ਆ, ਜਿਹੜੇ ਖਰੀ ਸਿੱਖਿਆ ਦਿੰਦੇ ਜਾਂ ਖਰੀ ਸਿੱਖਿਆ ਨੂੰ ਫੋਲੋ ਕਰਦੇ ਆ, ਫਿਰ ਉਹਨਾਂ ਨੂੰ ਵੀ ਉਹਦਾ ਨਤੀਜਾ ਭੁਗਤਣਾ ਪੈਂਦਾ ਆ। ਫਿਰ ਲੋਕੀ ਕਹਿੰਦੇ ਇਦਾਂ ਦੇ ਮਸੀਹ ਹੁੰਦੇ ਆ। ਬਹੁਤ ਸਾਰੇ ਆ ਜਿਹੜੇ ਆਪਣੀਆਂ ਜਨਾਨੀਆਂ ਨੂੰ ਛੱਡ ਕੇ ਦੂਜਿਆਂ ਨਾਲ ਅਫੇਅਰ ਲੈਂਦੇ ਆ, ਉਹਨਾਂ ਨੇ ਬਾਹਰ ਜਨਾਨੀਆਂ ਰੱਖੀਆਂ ਆ। ਬਹੁਤ ਸਾਰੀਆਂ ਜਨਾਨੀਆਂ ਆ ਆਪਣੇ ਆਪ ਨੂੰ ਉਹ ਨਬੀਆਂ ਦੱਸਦੀਆਂ ਆ, ਹੋਰ ਬਹੁਤ ਕੁਛ ਆਪਣੇ ਆਪ ਨੂੰ ਡਿਕਲੇਅਰ ਕਰਦੀਆਂ, ਪਰ ਓਪਰੇ ਆਦਮੀ ਰੱਖੇ ਆ ਉਹਨਾਂ ਨੇ। ਆਪਣੇ ਧੀਆਂ ਪੁੱਤਰਾਂ ਤੇ ਉਹਨਾਂ ਦਾ ਕੋਈ ਕੰਟਰੋਲ ਨਹੀਂ ਆ। ਆਪਣੀ ਕਲੀਸਿਆ ਦੇ ਵਿੱਚ ਵੀ ਉਹ ਗਲਤ ਕੰਮ ਹੋਣ ਤੋਂ ਰੋਕਦੇ ਨਹੀਂ।